ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨ ਸੱਭਰਵਾਲ ਹੈ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਚੇਅਰਮੈਨ ਹਾਂ। ਸਾਡਾ ਅੱਜ ਜਿਹੜਾ ਖੂਨਦਾਨ ਦਾ ਕੈਂਪ ਹੈ, ਬਾਬਾ ਰਾਮਦਾਸ ਜੀ ਨੂੰ ਸਮਰਪਿਤ ਜਿਹੜਾ 86ਵਾਂ ਉਹਨਾਂ ਦਾ ਜੋੜ ਮੇਲਾ, ਉਹਦੇ ਸੰਬੰਧ ਜਿਹੜਾ ਕੈਂਪ ਲਗਾਇਆ ਗਿਆ। ਅਸੀਂ ਔਰ ਸਾਡੀ ਪੂਰੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ, ਅਹੁਦੇਦਾਰ ਅਤੇ ਸਮੁੱਚੀ ਟੀਮ ਜਿਹੜੀ ਇੱਥੇ ਮੌਜੂਦ ਹੈ। ਮੈਂ ਜਿੰਨੇ ਵੀ ਸਾਡੇ ਮੀਡੀਆ ਦੇ ਭਰਾ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਜਿੰਨੇ ਵੀ ਲੋਕ ਜਿਹੜੇ ਖੂਨਦਾਨ ਕਰ ਰਹੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਤੱਕ ਜਿਹੜੇ ਸਾਡੀ ਟੀਮ ਵੱਲੋਂ 35 ਤੋਂ 40 ਜਿਹੜੇ ਲੋਕਾਂ ਨੇ ਜਿਹੜਾ ਖੂਨਦਾਨ ਉਹ ਕਰ ਦਿੱਤਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ 100 ਪਲੱਸ ਜਿਹੜੀਆਂ ਖੂਨਦਾਨ ਜਿਹੜਾ ਉਹ ਅਸੀਂ ਹਸਪਤਾਲਾਂ ਤੱਕ ਪਹੁੰਚਾਵਾਂਗੇ ਤਾਂ ਜੋ ਜਿਹੜੇ ਲੋੜਵੰਦ ਮਰੀਜ਼ ਹੈ ਉਹਨਾਂ ਦੀ ਜਾਨ ਜਿਹੜੀ ਸਾਡੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਬਚਾਈ ਜਾ ਸਕੇ। ਮੈਸੇਜ ਇਹੀ ਹੈ ਜੀ, ਨੌਜਵਾਨਾਂ ਨੂੰ ਮੈਂ ਵੱਧ ਤੋਂ ਵੱਧ ਮੈਸੇਜ ਕਰਾਂਗਾ ਕਿ ਜਿੰਨੇ ਵੀ ਸੁਲਤਾਨਵਿੰਡ ਦੇ ਸਾਡੇ ਨੌਜਵਾਨ ਨੇ, ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਔਰ ਸਾਡੀਆਂ ਮਾਤਾਵਾਂ, ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਤੁਹਾਡੇ ਖੂਨਦਾਨ ਦੇ ਨਾਲ ਜਿਹੜਾ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲ ਸਕੇ। ਇਹ ਫ੍ਰੀ ਦਾ ਦਾਨ ਹੈ, ਮਹਾਂ ਦਾਨ ਹੈ ਔਰ ਉਸ ਪਿਤਾ ਪਰਮੇਸ਼ਰ ਵੱਲੋਂ ਜਿਹੜਾ ਸਾਨੂੰ ਫ੍ਰੀ ਦਾ ਬਲੱਡ ਮਿਲਿਆ, ਜਿਹੜਾ ਸਾਨੂੰ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਜੀ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸ਼੍ਰੀ 108 ਸੰਤ ਮਹਾਪੁਰਸ਼ ਸੰਤ ਬਾਬਾ ਰਾਮਦਾਸ ਜੀ ਦੇ 86ਵੇਂ ਜੋੜ ਮੇਲੇ ਨੂੰ ਸੰਬੰਧਿਤ team NGO mission help foundation ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਾਡੇ ਚੇਅਰਮੈਨ ਸਾਹਿਬ ਪਵਨ ਸੱਭਰਵਾਲ ਜੀ ਤੇ ਸਾਡੇ ਪ੍ਰਧਾਨ ਸੁਰਜੀਤ ਸਿੰਘ ਜੀ ਤੇ ਟੀਮ ਮੈਂਬਰ ਸਾਰੇ ਇਸ ਵਿੱਚ ਵੱਧ ਕੇ ਰਲ ਕੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਨ। ਸੋ ਤੁਹਾਡੇ ਥਰੂ ਮੇਰੀ ਸਾਰੇ ਸੰਗਤ ਨੂੰ, ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਤੁਹਾਡੇ ਇਸ ਖੂਨਦਾਨ ਦੇ ਨਾਲ ਕਿਸੇ ਦੀ ਲੋੜੀਂਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ, ਕਿਸੇ ਲੋੜਵੰਦ ਦੀ ਮਦਦ ਕੀਤੀ ਜਾ ਸਕੇ। ਸੋ ਭੈਣੋ ਤੇ ਭਰਾਵੋ, ਆਪ ਜੀ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਖੂਨਦਾਨ ਕੈਂਪ ਵਿੱਚ ਹਿੱਸਾ ਲਵੋ ਤੇ ਇਸ ਨੂੰ ਕਾਮਯਾਬ ਬਣਾਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਫਾਊਂਡੇਸ਼ਨ ਦਾ ਨਾਮ?
ਮੇਰਾ ਨਾਮ ਪਵਨ ਸੱਭਰਵਾਲ ਹੈ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਚੇਅਰਮੈਨ ਹਾਂ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲਗਾਇਆ ਗਿਆ?
ਸਰ, ਜਿਹੜਾ ਇਹ ਕੈਂਪ ਹੈ ਸ਼੍ਰੀ ਸ਼੍ਰੀ 108 ਸੰਤ ਬਾਬਾ ਰਾਮਦਾਸ ਜੀ ਦੀ ਜਿਹੜਾ ਸਾਲਾਨਾ ਜੋੜ ਮੇਲਾ 86ਵਾਂ, ਉਹਨਾਂ ਨੂੰ ਸਮਰਪਿਤ ਜਿਹੜਾ ਕੈਂਪ ਹੈ ਸਾਡੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਲਗਾਇਆ ਗਿਆ। ਸਾਡੀ ਸਾਰੀ ਟੀਮ ਇੱਥੇ, ਸਮੁੱਚੀ ਟੀਮ ਜਿਹੜੀ ਆ ਮੌਜੂਦ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਆ ਬੜੇ ਉਤਸ਼ਾਹਿਤ ਹੋ ਕੇ ਜਿਹੜਾ ਬਲੱਡ ਹੈ ਡੋਨੇਟ ਕਰ ਰਹੇ ਆ ਜੀ।
ਕਿੰਨੇ ਲੋਕ ਜਿਹੜੇ ਨੌਜਵਾਨ?
ਹੁਣ ਤੋਂ ਸਰ 35 40 ਲੋਕ ਜਿਹੜੇ ਆ ਉਹ ਬਲੱਡ ਦਾਨ ਕਰ ਚੁੱਕੇ ਆ ਔਰ ਆਉਣ ਵਾਲਾ ਜਿਹੜਾ ਟਾਈਮ ਆ ਹੋਰ ਜਿਹੜਾ 100 ਤੋਂ ਪਲੱਸ ਜਿਹੜੇ ਬਲੱਡ ਹੈ ਉਹ ਦਾਨ ਹੋਣਗੇ।
ਕਿੰਨੇ ਕੈਂਪ ਲਗਾ ਚੁੱਕੇ ਹੋ ਤੁਸੀਂ?
ਸਰ, ਇਹ ਛੇਵਾਂ ਕੈਂਪ ਹੈ ਜੀ ਸਾਡਾ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਵਾ। ਇਹ ਸਾਡਾ ਫਸਟ ਐਕਸਪੀਰੀਅੰਸ ਹੈ ਤੇ ਪਹਿਲਾ ਕੈਂਪ ਜਿਹੜਾ ਸਾਡਾ ਮੇਲੇ ਦੇ ਉੱਪਰ ਲੱਗਿਆ ਜੀ।
ਨੌਜਵਾਨਾਂ 'ਚ ਕਿੰਨੀ ਕੁ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਲਗਾ ਕੇ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅਸੀਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਤੁਹਾਡੇ ਖੂਨਦਾਨ ਦੇ ਨਾਲ ਬੂੰਦ ਬੂੰਦ ਜਿਹੜਾ ਤੁਸੀਂ ਖੂਨਦਾਨ ਕਰੋਗੇ, ਜਿਹੜੇ ਲੋੜਵੰਦ ਲੋਕ ਆ ਔਰ ਲੋੜਵੰਦ ਮਰੀਜ਼ ਨੇ, ਉਹਨਾਂ ਦੀ ਜਿਹੜੀਆਂ ਜ਼ਿੰਦਗੀਆਂ ਉਹ ਬਚਾਈਆਂ ਜਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮਦਾਸ ਜੀ ਮਹਾਰਾਜ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀਓ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਇਸ ਵੇਲੇ ਮਿਸ਼ਨ ਹੈਲਪ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ। ਅਸੀਂ ਸਮੂਹ ਸੋਸਾਇਟੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸੋ ਧੰਨ ਧੰਨ ਬਾਬਾ ਰਾਮਦਾਸ ਮਹਾਰਾਜ ਕਿਰਪਾ ਕਰਨ, ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨ। ਇਸ ਤਰ੍ਹਾਂ ਹੀ ਇਹ ਸੱਚੇ ਪਾਤਸ਼ਾਹ ਜੀਓ ਮਿਸ਼ਨ ਹੈਲਪ ਸੋਸਾਇਟੀ ਨੂੰ, ਫੈਡਰੇਸ਼ਨ ਨੂੰ ਵੱਧ ਤੋਂ ਵੱਧ ਕਾਮਯਾਬੀ ਬਖਸ਼ਣ, ਤਰੱਕੀਆਂ ਬਖਸ਼ਣ, ਇਸ ਤਰ੍ਹਾਂ ਇਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।